ਇਹ ਹੈ ਬਾਈ ਪਿੰਡ ਬਟਾਲ ਕਲਾਂ। ਪਿੰਡ ਬਟਾਲ ਕਲਾਂ ਦੀਆਂ ਗਲੀਆਂ ਬਾਈ ਇਹ। ਇਹ ਬਾਈ ਪਿੰਡ ਦਾ ਇਹ ਬੁਰਜ। ਬੁਰਜ ਦੀ ਉਚਾਈ ਬਹੁਤ ਜ਼ਿਆਦਾ ਹੈ ਬਾਈ ਇਹਦੀ, ਤੇ ਅੰਦਰ ਸੋਹਣਾ ਵੀ ਬਹੁਤ ਬਣਿਆ ਹੋਇਆ ਹੈ। ਇਹ ਸਾਹਮਣੇ ਬੁਰਜ ਪੱਤੀ ਦੀ ਥਾਈ ਹੈ। ਇਹ ਫੇਰ ਪਿੰਡ ਦੀਆਂ ਗਲੀਆਂ ਚੱਲ ਪਈਆਂ ਬਾਈ। ਇਹ ਹਸਪਤਾਲ ਆ ਗਿਆ ਬਾਈ, ਮਿੰਨੀ ਹਸਪਤਾਲ। ਇਹ ਗੁੱਗਾ ਮੈੜੀ ਆ ਗਈ ਬਾਈ ਜੀ, ਪਿੰਡ ਦੀ ਗੁੱਗਾ ਮੈੜੀ ਹੈ ਇਹ। ਇੱਥੇ ਪੰਛੀਆਂ ਦੇ ਤਲਾਬ ਬਹੁਤ ਵਧੀਆ ਬਣਿਆ ਹੋਇਆ ਹੈ ਤੇ ਜਵਾਕਾਂ ਨੂੰ ਖੇਡਣ ਵਾਸਤੇ ਝੂਲੇ ਤੇ ਇੱਥੇ ਵਿਊ ਬਹੁਤ ਸੋਹਣਾ ਹੁੰਦਾ ਬਾਈ। ਇਹ ਪੁਰਾਣਾ ਵਿਰਸਾ, ਇਹ ਬਾਬੇ ਬੈਠੇ ਨੇ। ਇਹ ਪਿੰਡ ਦੀ ਜਿੰਮ ਹੈ ਬਾਈ ਜੀ, ਬਹੁਤ ਸੋਹਣੀ ਬਣੀ ਹੋਈ ਹੈ ਜਿੰਮ ਇਹ। ਇਹ ਪਿੰਡ ਦਾ ਵੱਡਾ ਗੁਰੂ ਘਰ ਆ ਗਿਆ ਬਾਈ। ਪਿੰਡ ਦੇ ਵਿੱਚ ਦੋ ਗੁਰੂ ਘਰ ਨੇ, ਇਹ ਵੱਡੇ ਗੁਰੂ ਘਰ ਦੇ ਨਾਂ ਤੇ ਜਾਣਿਆ ਜਾਂਦਾ ਹੈ। ਇਹ ਬੈਂਕ ਆ ਗਿਆ ਬਾਈ, PNB branch ਆ ਗਈ ਇਹ। ਇਹ ਸੋਸਾਇਟੀ ਬੈਂਕ ਆ ਗਿਆ। ਇਹ ਸਰਕਾਰੀ ਸੀਨੀਅਰ ਤੇ ਹਾਈ ਸਕੂਲ ਦੋ ਇਕੱਠੇ ਨੇ। ਇਹ ਪਿੰਡ ਦੀ ਸਮਾਧਾਂ ਨੇ ਬਾਈ ਜੀ। ਇਹ ਰਵਿਦਾਸ ਮੰਦਰ ਆ ਗਿਆ। ਇਹ ਪਿੰਡ ਦਾ ਪਾਰਕ ਆ ਗਿਆ। ਇਹ BKU palace ਆ ਗਈ ਜੀ ਆਪਣੀ। ਇਹ ਬਿਰਕਤ ਕੁਟੀਆ ਤੇ ਮੋਧੂਆ ਦੋ ਇਕੱਠੇ ਨੇ ਜੀ। ਇਹ ਜਿਹੜਾ ਪਿੰਡ 'ਚ ਛੋਟਾ ਗੁਰੂ ਘਰ ਹੈ, ਉਹਦਾ ਵਿਊ ਆ ਗਿਆ ਜੀ। ਇਹ ਪਿੰਡ ਦੇ ਵਿੱਚ ਇੱਕ ਚੌਂਕ ਹੈ ਜਿਹਨੂੰ ਮੱਲੀ ਪੱਤੀ ਕਹਿੰਦੇ ਨੇ ਬਾਈ, ਉਹ ਚੀਜ਼ ਆ ਗਈ ਜੀ। ਇਹ ਸਾਰਾ ਪਿੰਡ ਦਾ ਖੁੱਲ੍ਹਾ ਵਿਊ ਆ ਗਿਆ। ਇਹ ਪਿੰਡ ਦੇ ਵਿੱਚ RO ਲੱਗਿਆ ਹੋਇਆ। ਇਹ ਇੱਕ ਨਹਿਰ ਦੇ ਉੱਤੇ ਬਹੁਤ ਪੁਰਾਣਾ ਬੜ ਹੈ, ਜਿਹੜਾ ਸਾਲ 2 ਸਾਲ ਪੁਰਾਣਾ ਹੈ। ਇੱਥੇ ਵੀ ਬਹੁਤ ਜ਼ਿਆਦਾ, ਇੱਥੇ ਇੱਕ ਬਾਬਾ ਰਹਿੰਦਾ ਹੈ ਤੇ ਇੱਥੇ ਬਾਂਦਰ ਵੀ ਬਹੁਤ ਜ਼ਿਆਦਾ ਨੇ, ਨਹਿਰ ਦੇ ਉੱਤੇ ਹੀ ਰਹਿੰਦੇ ਨੇ। ਇਹ ਸਕੂਲ ਹੈ ਬਾਈ ਜੀ, ਬਟਾਲ ਪਬਲਿਕ ਸਕੂਲ। ਇਹ ਬਾਈ ਢੀਂਡਸਾ ਅੱਡਾ ਆ ਗਿਆ, ਜਿਹਨੂੰ AC ਅੱਡਾ ਕਹਿੰਦੇ ਨੇ। ਇਹ ਪਿੰਡ 'ਚ ਪੈਟਰੋਲ ਪੰਪ ਹੈ। ਇਹ ਪਿੰਡ ਦੇ ਵਿੱਚ ਚੌਂਕ ਆ ਗਿਆ ਜੀ। ਇਹ ਪਿੰਡ ਦੇ ਵਿੱਚ ਗ੍ਰਿਡ ਆ ਗਿਆ ਜੀ। ਇਹ ਪਿੰਡ ਦੇ ਸੈਲਰ ਲੱਗੇ ਹੋਏ ਨੇ ਜੀ। ਇਹ ਬਾਬਾ ਕਾਨਗੀਰ ਜੀ ਦੀ ਸਮਾਧ ਆ ਗਈ। ਇਹ ਫਿਰ ਗੁੱਗਾ ਯਾਰ ਪੀਰ ਜੀ ਆ ਗਏ। ਇਹ ਪਿੰਡ ਦਾ ਵਾਟਰ ਬਾਕਸ, ਇਹ ਗਊਸ਼ਾਲਾ ਆ ਗਈ ਤੇ ਲਾਇਬ੍ਰੇਰੀ, ਦੋ ਇਕੱਠੇ ਨੇ ਇਹ। ਇਹ ਪਿੰਡ ਦੇ CNG factory ਲੱਗੀ ਹੋਈ ਹੈ ਜੀ।
ਫਿਰ ਇਹ ਅਕਾਲ ਅਕੈਡਮੀ ਆ ਗਈ ਜੀ। ਇਹ ਫਿਰ ਇੱਕ ਖਲ ਵਾਲੀ ਫੈਕਟਰੀ ਲੱਗੀ ਇੱਥੇ। ਇਹ ਪਿੰਡ ਦੀ ਮੰਡੀ।